ਇਹਦਾ ਮੁੰਡਾ ਬਿਮਾਰ ਸੀ ਤੁਸੀਂ ਉਹ ਤੋਂ ਪੁੱਛ ਲਓ
ਉਹ ਭਾਈ 10 5000 ਹੁੰਦਾਗਾ ਐ ਹੁਣ 20 ਲੱਖ
ਦੇ ਦੂਗਾ ਪੁੱਛ ਤਾਂ ਲਓ ਨਹੀਂ ਮੈਂ ਫੋਨ ਲਾ ਲੈਂਦੀ ਉਹਨੂੰ ਨੰਬਰ ਦੇ ਮੈਨੂੰ।
ਤੂੰ ਲਾ ਭੈਣ ਦੀ ਫੋਨ ਦੇਖ ਲੈ ਤੂੰ ਕਹਿ ਯਾਰ ਤੂੰ ਫਿਰ ਮਾੜਾ ਮੋਟਾ
ਉਹ ਚੱਲ ਕਾਹਨੂੰ ਲੜਦੇ ਹੋ ਚਿਹਰਾ ਕੋਈ ਨਾ ਪੈ ਜਾਓ ਮੈਂ ਕੀ ਕਹਾਂ ਹੁਣ ਮੈਂ ਕਹੀ ਦਾ ਜਾਣਾ ਇਹਨਾਂ ਨੂੰ।
ਉਹ ਫਿਰ ਯਾਰ ਉਦੋਂ ਉਦੋਂ ਦਾ ਇਹਨੂੰ ਯਾਰ ਪਹਿ- ਪਹਿਲੀ ਗੱਲ
ਪਾਪਾ ਮੈਨੂੰ ਨਹੀਂ ਪਤਾ ਸੌ ਹੱਥ ਰਸਾਂਗੇ ਆਈ ਜਾਵਾਂਗੇ
ਐ ਕਿਵੇਂ ਜਾਓਗੇ ਤੁਸੀਂ? ਮੈਂ ਤਾਂ ਦਿੰਦਾ ਨਹੀਂ ਕੋਈ ਭੈਣ ਦਾ ਸਾਲ ਲਾ ਲਓ ਮੇਰੇ ਕੋਲ ਕੁਝ ਨਹੀਂ ਹੈਗਾ। ਬਾਗ ਜੋ ਬਾਗ ਜੋ ਇੱਥੇ ਭੈਣ ਚ ਦਾ ਲਓ ਕਿਸੇ ਗਮੰਡੀ ਕੋਲ ਨਾਲ ਲੈ ਜਾਓ ਗਮੰਡੀ ਨੂੰ ਨਾਲ ਲੈ ਕੇ ਬਾਗ ਜੋ।
ਪਾਪਾ ਇਸ ਤਾਂ ਕੈਨੇਡਾ ਜਾਣਾ ਹੈਗਾ। ਗਾਹਾਂ ਜਵਾਕਾਂ ਦਾ ਵੀ ਸੋਚ
ਚੁੱਪ ਚੁੱਪ
ਭੈਣ ਦੇ ਖਸਮਾਂ ਦਾ ਕੰਮ ਮਾਰੀ ਜਾਂਦਾ ਇਹ ਤਾਂ ਮਾਰਤੇ ਯਾਰ ਗਾਹਾਂ ਗਰਮੀ ਬੜੀ।
ਹੋਰ ਬਹਿ ਜਾ ਇੱਧਰ ਬਹਿ ਜਾ ਮੰਗਾਓ ਪਾਣੀ ਪੂਣੀ ਹਿਸਾਬ ਕਿਤਾਬ ਜਿਹਾ ਚੱਲ ਨਿਬੜ ਗਿਆ ਵਧੀਆ ਹਨਾ।
ਉਹ ਹੋਰ ਯਾਰ।
ਪੈਸੇ ਹੀ ਨਹੀਂ ਕੋਈ ਬਚਿਆ ਯਾਰ ਕੀ ਕਰੀਏ ਹੱਤਾ ਹੀ ਖਾਲੀ ਹੋ ਗਏ
ਉਹ ਪਾਣੀ ਲੈ ਕੇ ਆਓ।
ਮੋਟਰ ਜੀ ਨੀਵੇਂ 'ਚ ਹੀ ਪੈਂਦੀ ਐ।
ਹੂੰ
ਮੈਂ ਮਹਾ ਇੱਧਰ ਕੋਠੀ ਕਣੇ ਮੁੜਿਆ ਸੀ। ਥੱਕੇ ਪਏ ਆ।
ਲਓ ਜੀ ਪਾਣੀ ਲਓ ਜੀ ਜੀ ਅਸੀਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਕਿਹੜੀ ਗੱਲ ਖੜ ਜਾ ਥੱਕੇ ਪਏ ਆ ਸੀ
ਕੀ ਕਰਨਾ ਹੈ?
ਕਰ ਲਓ ਥੱਕੇ ਨੂੰ ਕੀ ਹੁੰਦਾ ਹੈ?
ਉਹ ਸੁਣ ਲਾ ਯਾਰ ਇਹਨਾਂ ਦੀ ਬਹਿ ਜਾ ਯਾਰ ਇੱਕ ਤਾਂ ਇਹਨਾਂ ਨੇ ਲੈ ਲਏ ਬਹਿ ਜਾ।
ਕੀ ਹੋ ਗਿਆ?
ਅਸੀਂ ਇਹ ਕਹਿੰਦੇ ਸੀਗੇ ਜੀ ਆਪਣੇ ਕੋਲ ਚਾਰ ਪੰਜ ਕਿੱਲੇ ਵਾਹਣ ਦੇ ਨੇ ਇੱਕ ਕਿੱਲਾ ਵੇਚ ਕੇ ਸਾਨੂੰ ਬਾਹਰ ਤੋਰ ਦਿੰਦੇ।
ਕਿਵੇਂ?
ਆਪਣੇ ਕੋਲ ਚਾਰ ਪੰਜ ਕਿੱਲੇ ਵਾਹਣ ਦੇ ਆ ਤੇ ਇਹਨੂੰ ਇੱਕ ਕਿੱਲਾ ਵੇਚ ਕੇ ਜੀ ਬਾਹਰ ਤੋਰ ਦਿੰਦੇ।
ਹਾਂ।
ਉਹ ਕਿਹੜੀਆਂ ਗੱਲਾਂ ਕਰੀ ਜਾਂਦੀ ਤੂੰ?
ਗੱਲਾਂ ਦੇਖ ਲਾ ਕਰਦੀ।
ਮੈਂ ਕਿਹਾ ਗਰੀਬੀ ਚੱਕਣੀ ਬੜੀ ਗਰੀਬੀ ਜਿਹੀ ਹੋਈ ਪਈ ਹੈ ਨਾਲੇ ਜਵਾਕਾਂ ਦੀ ਜ਼ਿੰਦਗੀ ਬਣ ਜੂ
ਐ ਅਮੀਰ ਹੋਵਾਂਗੇ ਹੈ।
ਗਰੀਬੀ ਦਾ ਚੱਕੀ ਜੋ ਪਹਿਲਾਂ ਤਾਂ ਐ ਦੱਸੋ ਸੋਨੂੰ ਕਿਹਨੇ ਚੱਕਿਆ ਇਹ ਗੱਲ ਦਾ
ਸਾਨੂੰ ਕਿਹਨੇ ਚੱਕਣਾ ਸਾਡੇ ਦਿਮਾਗ 'ਚ ਆ ਗਈ ਗੱਲ।
ਦਿਮਾਗ ਤੁਹਾਡਾ ਤਾਂ ਇੰਨਾ ਹੈ ਨਹੀਂ ਇਹ ਤਾਂ ਕਿਸੇ ਨੇ ਉਂਗਲ ਲਾਈ ਲੱਗਦੀ ਹੈ।
ਉਂਗਲ ਲਾਉਂਦਾ ਉਹ ਐਵੇਂ ਨਾ ਟੇਕੇ ਬਹਿ ਜਾਓ ਇੱਥੇ ਨਾਲੇ ਭਾਪੇ ਤੋਂ ਗਾਲਾਂ ਦਵਾਉਂਗੇ ਭਕਾਈ ਨਹੀਂ ਮਾਰਦੇ ਹੁੰਦੇ ਬਾਹਲੀ।
ਉਂਗਲ ਕਿਸੇ ਨੇ ਨਹੀਂ ਲਾਈ ਪੜੀਆਂ ਲਿਖੀਆਂ ਗਈਆਂ ਗੋਹਾ ਚੱਕਦੀਆਂ ਚੰਗੀਆਂ ਲੱਗਦੀਆਂ।
ਉਦੋਂ ਦੱਸਣਾ ਸੀ ਭਾਈ ਜਿੱਦੇ ਆਈ ਹੋਈਆਂ ਹੁਣ ਤੁਹਾਨੂੰ ਬਾਹਰ ਤੁਰਦੀ ਹੈ।
ਨਾਲੇ ਜਵਾਕਾਂ ਦੀ ਜ਼ਿੰਦਗੀ ਬਣ ਜੂ।
ਆਹ ਬਣੀ ਪਈ ਹੈ ਜ਼ਿੰਦਗੀ।
ਨਾਲ ਹੀ ਸਾਨੂੰ ਲੈ ਜਾਂਗੇ ਮਗਰੋਂ।
ਨਾ ਸਾਨੂੰ ਤਾਂ ਲੋੜ ਨਹੀਂ ਸਾਨੂੰ ਤਾਂ ਇੱਥੇ ਹੀ ਲੋਟ ਆ।
ਉਹ ਯਾਰ ਕਾਹਨੂੰ ਕਾਮਲੀਆਂ ਗੱਲਾਂ ਕਰੀਆਂ ਡੂੜ ਖੁੱਡਾ ਤੁਸੀਂ ਉਹ ਵੀ ਪਕਾ ਕੇ ਧਰ ਦੋਗੀਆਂ ਯਾਰ। ਬਾਹਰ ਆਏ ਹੁਣ ਭਲਾ ਉਹ ਲੱਗਦੇ ਆ ਕਿ ਦਰਖਤਾਂ ਤੇ ਲੱਗਦੇ ਆ ਹੋਰ ਉਹ ਆਪਾਂ ਬਈ ਕੁਛ ਕਰ ਹੀ ਨਹੀਂ ਸਕਦੇ।
ਬੁਰਾ ਹਾਲ ਹੋਇਆ ਪਿਆ ਬਾਹਰ ਬਾਹਰ ਕੀ ਹੈਗਾ? ਕੁਛ ਨਹੀਂ ਹੈਗਾ। ਆਪਾਂ ਤਾਂ ਕੁਛ ਨਹੀਂ ਕਹਿੰਦੇ ਭਰਾ ਆਪਾਂ ਤਾਂ ਸਿੱਧੀ ਗੱਲ ਆ, ਪਾਪੇ ਨੂੰ ਪੁੱਛ ਲਓ ਜੇ ਜਾਣਾ ਆਪਾਂ ਨਹੀਂ ਕੁਛ ਕਹਿੰਦੇ
ਬੁੜੇ ਤੋਂ ਬਿਨਾਂ ਆਪਾਂ ਕੀ ਕਰ ਸਕਦੇ ਹਾਂ ਕਲੇਸ਼ ਪਾਉਂਦੀਆਂ ਪਾਈ ਜਾਣ ਆਪਾਂ ਤੋਂ ਕੁਛ ਨਹੀਂ ਹੋਣਾ ਸਿੱਧੀ ਗੱਲ ਉਹਦੇ ਨਾਲ ਰੋਜ਼ ਲੜ ਪੈਂਦੀ ਉਹ ਉਹ ਹੁਣ ਸਾ- ਸਾਨੂੰ ਨਹੀਂ ਧੇਲਾ ਦਿੰਦਾ।
ਜਿਹਨੇ ਕਰਨਾ ਤਾਂ ਕਰ ਹੀ ਲੈਂਦਾ ਹੈ। ਹੁਣ ਤਾਂ ਅਸੀਂ ਆਪੇ ਬਣਾ ਲਾਂਗੇ ਬਾਈ
ਵਾਹਣ ਉਹਦੇ ਨਾਂ ਆ
ਉਹ ਦੇ ਦੂ ਬਾਹਰ ਜਾਣ ਭਲਾ ਮੈਨੂੰ ਆਇਆ ਸੀ।
ਉਹ ਕਿੱਥੇ ਦਿੰਦਾ ਬਈ ਉਹ ਬੰਦਾ ਐ ਥੋੜੀ ਹੈ ਯਾਰ ਉਹ
ਕੋਈ ਨਾ ਕੁਛ ਨਹੀਂ ਕਰਦਾ ਪਾਪਾ ਕੀ ਕਹਿੰਦਾ ਗਾ ਬਣਾ ਲਾਂਗੇ ਹੁਣ ਤਾਂ ਅਸੀਂ ਆਪੇ ਹੀ।
ਜਾਂ ਮਨਾ ਲਓ ਜੇ ਮਨ ਤਾਂ ਬਾਗ ਜੋ ਆਪਾਂ ਤਾਂ ਕੁਛ ਨਹੀਂ ਕਹਿੰਦੇ ਆਪਣੇ ਕੋਲੇ ਕੀ ਹੈਗਾ? ਹਲੇ ਕਿਹੜਾ ਉਹਨੇ ਨਾਲ ਲਵਾਈ ਉਹਦੇ ਕੋਲੇ ਜਿਹੜੀ ਹੈਗੀ ਆ।
ਚਲੋ ਆਪਾਂ ਬਹਿ ਕੇ ਆਪਾਂ ਬਹਿ ਕੇ ਗੱਲ ਕਰਦੇ ਹਾਂ ਪਾਪੇ ਨੂੰ ਲਿਆਉਣੀ ਆ।
ਉਹ ਯਾਰ ਲਿਆ ਜੀ
ਬੁਲਾ ਰਿਹਾ ਆਪਾਂ ਤਾਂ ਕੁਛ ਨਹੀਂ ਕਹਿੰਦੇ।
ਆ ਜਾਣੀ ਛੋਟੀ ਆਪਾਂ ਲਿਆਉਣੀ
ਮੈਂ ਕਿਹਾ ਲੈ ਆਰਾਮ ਕਰਾਂਗੇ ਅੱਧਾ ਘੰਟਾ ਇਹਨਾਂ ਨੂੰ ਲਵਾ ਇਹਨਾਂ ਦੀ ਫੈਲ।
ਉਂਗਲ ਲਾਈ ਆ ਕਿਸੇ ਨੇ।
ਓਏ ਹੋਰ ਤਰੀਕਿਆ ਜਾਂ ਕਮਲੀਆਂ ਯਾਰ ਮਗਰ ਲੱਗ ਜਾਂਦੀ।
ਹੈਂ? ਓਏ ਮਰੀ ਦੇ ਭਕਾਈ।
ਇਹਨਾਂ ਦਾ ਆਪਣਾ ਇਹਦੇ ਕੀ ਕੀ ਕਿਸੇ ਮੱਥਾ ਯਾਰ। ਆਪਣੇ ਕੋਲ ਪੰਜ ਕਿੱਲੇ ਵਾਹਣ ਦੇ ਆ ਦੋ ਭੇਜਣੀਆਂ ਢਾਈ ਤਾਂ ਵਿਕਣਗੇ।
ਪਾਪਾ ਪਾਪਾ
ਓਏ
ਪਿੱਛੇ ਕੀ ਰਹਿ
ਹਾਂ ਭਾਈ
ਉੱਥੇ ਕੁਛ ਨਹੀਂ ਨਾਲੇ ਬਾਈ ਬਾਹਰ ਨਾਲੇ ਉਹ ਤੋਂ ਖਾਣਗੀਆਂ ਗਾਲਾਂ ਨਾਲੇ
ਦੁੱਧ ਪੀ ਲੈ
ਦੁੱਧ ਦਾ ਕੋਈ ਨਾ ਪੁੱਤ ਘੰਟੇ ਤੇ ਪੀ ਲਾਂਗੇ
ਦਬਾਉਣਗੀਆਂ ਤੇਰੇ ਕੋਲੇ ਆ।
ਉੱਥੇ ਵੀ ਨਾ ਬਾਪੂ ਆਏ ਬਹਿ ਕੇ ਉੱਥੇ ਬਹਿ ਜਾ ਪਾਪਾ
ਯਾਰ ਦੁੱਧ ਪੁੱਛਦੀਆਂ।
ਉੱਥੇ ਹੀ ਰੱਖ ਲਓ
ਪਰ ਆਪਾਂ ਗੱਲ ਕਰ ਲਾਂਗੇ ਇੱਕ ਜ਼ਰੂਰੀ ਆਏ ਉੱਥੇ ਹੀ ਬਹਿ ਜਾ ਪਏ ਹੋ ਬੈਠੇ ਨੇ
ਆਪਾਂ ਤਾਂ ਕੁਛ ਨਹੀਂ ਕਹਿੰਦੇ ਭਰਾਵਾ ਜਾਣਾ ਉਹ ਵਗ ਜਾਣਗੇ ਆਪਾਂ ਤਾਂ
ਚਲੋ ਆ ਜਾਓ
ਆਏ ਪਾਪਾ ਉਹ ਸਾਦੇ ਹੀ ਤੈਨੂੰ
ਭੇਜ ਦੂ ਪਾਪਾ ਦਾ ਵਗ ਜਾਣਗੇ।
ਉਠਾ ਲਈਆਂ ਸੱਜਰੇ ਨੂੰ। ਇੱਥੇ ਸੌ ਸੌ ਕੁਛ ਬੋਲੂ ਨਾ ਕਲੇਸ਼ ਹੋ ਜੇ ਯਾਰ।
ਹਣੇ ਉਰੇ ਆ ਜਾ
ਚਲੋ ਆ ਜਾਓ ਪੁੱਤ
ਆ ਜਾ ਪਾਪਾ
ਅੱਜ ਇਹਨਾਂ ਦੇ ਕੀੜਾ ਉੱਠ ਖੜਿਆ ਯਾਰ। ਹੈਂ?
ਇਹਨਾਂ ਨੂੰ ਲਾਏ ਮੈਂ ਤੈਨੂੰ ਕਿਹਾ ਸੀ ਤੂੰ ਉਦੋਂ ਕਹਿੰਦਾ ਲਾ ਦਿੰਦੇ ਬਿਊਟੀ ਪਾਰਲਰ ਜੇ ਉੱਥੇ ਯਾਰ ਇਹ ਐਂ ਬਾਹਰ ਜਾਣ ਪਿੱਛੇ ਐਂ ਉਹ ਵਿਗੜਦੀ
ਬਸ। ਉਹ ਮਹਾ ਚੱਲ ਕੁਛ ਬਣ ਜੂ ਭੈਣ ਦੇ ਯਾਰ ਦੇ ਦਾ।
ਤੁਸੀਂ ਪਾਪੇ ਨਾਲ ਗੱਲ ਕਰ ਲਓ ਬੜਾ ਕੇ ਕੁਛ ਨਹੀਂ ਕਹਿੰਦਾ
ਪਾਪੇ ਨੂੰ ਆਪੇ ਹੀ ਕਹੋ ਅਸੀਂ ਕੁਛ ਨਹੀਂ ਕਹਿੰਦੇ ਆ ਆ ਗਿਆ।
ਚੱਲ ਲੱਗਦਾ ਭੈਣ ਦੇ ਖਾਸਮਾਂ ਨੇ ਕੁਛ ਮੰਗਣਾ ਹੋਊ ਅੱਜ
ਤੁਸੀਂ ਬੁੜੀਆਂ ਫਿਰ ਚੰਗੀ
ਉਹ
ਤਾਂ ਹੀ
ਲੱਗਦੀ ਹੁੰਦੀ ਗੱਲ
ਸੱਜਰੇ ਨੂੰ ਠਾ ਲੈ ਜਾਂਦੀਆਂ ਚੰਗੀਆਂ ਲੱਗੂਗੀਆਂ।
ਉਹ ਕਰਦੇ
ਤੂੰ ਗੱਲ ਤਾਂ ਕਰ ਲੈ ਬਹਿ ਜਾ ਪਾਪਾ ਆ ਜਾ ਪਾਪਾ ਉਰੇ।
ਹਾਂ ਪੁੱਤ ਆਏ
ਉਹ ਕਿਵੇਂ ਗੋਡਾ ਜਿਹਾ ਲੋਟਾ?
ਉਹ ਲੋਟ ਆ ਲਿਆ ਸੀ ਦਵਾਈ ਜੀ ਕੋਈ ਫਾਇਦਾ ਜ਼ਿਆਦਾ ਹੋਇਆ ਨਹੀਂ
ਕਿਆ?
ਉਹ ਦਰਦ ਜਾ ਕਰਦਾ ਹੈ ਇੱਥੋਂ ਜੋ
ਚੱਲ ਲੋਟ ਹੋ ਕੇ ਬਹਿ ਜਾ।
ਚੱਲ ਬੈਠਾ ਕੋਈ ਨਾ
ਬਹਿ ਜਾ ਕੋਈ ਨੀ ਲੋਟ ਹੋ ਕੇ।
ਕੁੜੀ ਬੈਠੀ ਸੀ ਇੱਧਰ ਚੱਲ ਮਹਾ
ਤੂੰ ਖੜਾ ਹੋ ਜਾਗਾ ਮੈਂ ਪਈ ਇਹਨੂੰ ਬਹਿ ਕੇ ਖੜਾ ਹੋ ਕੇ ਬਹਿ ਕੇ ਬਹਿ ਕੇ ਗੱਲ ਹੁੰਦੀ ਹੁੰਦੀ ਆ ਬਹਿ ਕੇ ਗੱਲ ਹੋਊ।
ਉਹ ਕੀ ਹੈ ਉਹ ਮੈਨੂੰ ਕਾਹਨੂੰ ਇਹਦੇ ਨਾਲ ਬੁਲਾਉਣੀ ਆ ਤੂੰ ਯਾਰ।
ਪਾਪਾ ਅਸੀਂ ਇਹ ਕਹਿੰਦੀਆਂ ਸੀ ਆਪਣੇ ਕੋਲ ਚਾਰ ਕੇ ਪੰਜ ਕਿੱਲੇ ਵਾਹਣ ਦੇ ਨੇ ਤੇ ਕਿੱਲਾ ਵੇਚ ਕੇ ਉਹਨੂੰ ਬਾਹਰ ਤੋਰ ਦੋ ਨਾਲੇ ਤਾਂ ਜਵਾਕਾਂ ਦੀ ਜ਼ਿੰਦਗੀ ਬਣ ਜੂ।
ਹਾਂ ਪੁੱਤ ਹਾਂ ਲੈ ਕੀ ਇਹਨੇ ਪੱਟੀ ਪੜਾਤੀ ਇਹਨਾਂ ਨੂੰ ਕੰਜਰ ਦੀਆਂ ਨੂੰ।
ਮੈਂ ਤਾਂ ਆਪ ਕਹਿਣਾ ਵੀ ਪਤਾ ਨਹੀਂ ਕਿਹਨੇ ਕਹਿਤਾ ਲੈ।
ਬਾਹਰੋਂ ਤਾਂ ਲੋਕ ਭਲਾਂ ਦੀ ਆਪਣੇ ਇੱਥੇ ਪੰਜਾਬ ਚ ਆਈ ਜਾਂਦੇ ਆ ਹੁਣ
ਪਾਪਾ ਪੜ੍ਹੀਆਂ ਲਿਖੀਆਂ ਸੀ ਗੋਹਾ ਚੱਕਦੀਆਂ ਚੰਗੀਆਂ ਲੱਗਦੀਆਂ
ਤੇ ਕੋਈ ਇੱਥੇ ਤੋਰ ਲੋ ਛੋਟਾ ਮੋਟਾ ਕੰਮ ਪੁੱਤ ਕੱਪੜੇ ਤਾਂ ਸਿਉਣ ਜਾਣਦੇ ਹੋ ਤੁਸੀਂ।
ਪਾਪੇ ਆਪਣੇ ਤਾਂ ਚੱਲਦਾ ਨਹੀਂ ਕੋਈ।
ਉਹਦਾ ਕੁਛ ਨਹੀਂ ਕਹਿੰਦੇ।
ਪੁੱਤ
ਜੇ ਵਧੀਆ ਆਪਾਂ ਕੰਮ ਕਰਨ ਲੱਗੇ ਬਣਾ ਲਾਂਗੇ ਆ ਕੇ ਕਿੱਲੇ ਦੇ ਦੋ ਕਿੱਲੇ ਬਣਾ ਲਾਂਗੇ
ਪੁੱਤ ਕਿਤੇ ਸਾਰੀ ਨਾ ਵਗ ਜੇ
ਨਹੀਂ ਆਂਦੀ ਪਾਪਾ ਇਹ ਤਾਂ ਕਿੱਲੇ ਹੀ ਕਹਿਣੇ ਆ।
ਜਾਂਦੀ ਕਿਉਂ ਨਹੀਂ ਵੀਸਿਆਂ ਦੇ ਚਾਂਸ ਹੋਏ ਨੇ ਮਰੀ ਨਹੀਂ ਭਕਾਈ।
ਨਹੀਂ ਜਾਂਦੀ ਐ ਕਿਵੇਂ ਜਾਊਗੀ ਨਹੀਂ ਜਾਂਦੀ
ਤੂੰ ਤਾਂ ਕਿਤੇ 15 ਨਾ ਬਣਾ ਲੈ ਬਹਿ ਜਾ ਟਿਕ ਕੇ। ਆਹ ਜਾਣਦੇ ਅਸੀਂ ਪਿੰਡ 'ਚ ਹੀ ਰਹਿਣਾ ਸਾਰਾ ਦਿਨ।
ਓਏ ਯਾਰ ਪਹਿਲੀ ਗੱਲ ਤਾਂ ਉਦੋਂ ਬਾਹਲੀਆਂ ਇਹਨਾਂ ਦੀਆਂ ਸਹਿਦੀਆਂ ਲੈਂਦੇ ਨੇ ਇਹਨੂੰ ਬੱਸ 'ਚ ਚੜ੍ਹਨਾ ਦਾ ਪਤਾ ਨਹੀਂ ਕਿੱਧਰ ਦੀ ਉਤਰਨਾ ਕਿੱਧਰ ਦੀ ਚੜ੍ਹਨਾ ਯਾਰ।
ਉਹ ਇਹਨਾਂ ਨੂੰ ਕੋਈ ਸੂਹ ਨਹੀਂ ਹੁੰਦੀ ਐ
ਉਹ ਆਇਆ ਵੱਡਾ ਲੋਟ ਹੀ ਨਹੀਂ
ਕੁੱਤੀ ਨੂੰ ਜਾਣੀ ਓਏ
ਭਕਾਈ ਨੂੰ।
ਆਉਂਦਾ ਕੰਮ ਪੁੱਤ ਇਹ ਪੈਸੇ
ਹੋਰ ਇਹ ਮਰੀ ਜਾਂਦੀਆਂ।
ਬਾਹਰ ਜਾਣ ਵਾਸਤੇ ਉਹ ਕਰਨਾ ਪੈਂਦਾ ਨਾਲੇ ਬਾਹਰ ਜਾਣ ਵਾਲਾ ਕੋਰਸ ਆ ਕਿੱਥੋਂ ਕਰ ਲਓ।
ਭਰ ਜਾਂਗੇ
ਬੇ ਪਾਪਾ ਦਾ ਤਿਆਰ ਆ ਤੂੰ ਤਾਂ ਗੱਲ ਕਰਨ ਦੇ ਦੇ
ਤੂੰ ਬਾਹਰ ਵਾਲਾ ਕਰ ਲਈ ਕੋਰਸ ਜਾਣ ਦਾ ਤੈਨੂੰ ਮੈਂ ਨਾਂ ਤਾਂ ਪਾਉਣਾ ਨਹੀਂ ਆਉਂਦਾ।
ਹਾਂ ਹਾਂ ਪਾਪੇ ਨੇ ਤੇਰੇ ਪਾਸਪੋਰਟ ਤੇ ਲਾਤੀ ਮੋਹਰ।
ਆਪਣੇ ਤਾਂ ਨਹੀਂ ਜਵਾਕਾਂ ਕਈ ਤਾਂ ਬਣ ਜੂ
ਬਣ ਜੂ।
ਓਏ ਉਹ ਗਈਆਂ ਉਹਨਾਂ ਦਾ ਹਾਂ
ਕੋਰਸ ਕਰਨੇ ਪੈਂਦੇ ਮਰੀ ਨੇ ਪਕਾਈ ਹਾਂ ਲੈ
ਚੱਲ ਇਹਨਾਂ ਨੂੰ ਐਂ ਤਾਂ ਪੁੱਛ ਲੋ ਵੀ ਭੇਜਦਾ ਕੌਣ ਆ?
ਪਾਪਾ ਤੇ ਫੈਨ ਲੱਗ ਜਾਂਦੀ ਆ
ਭੇਜਦਾ ਉਹ ਜਿਹੜਾ ਆਪਣੇ ਚੁੰਨੀਆਂ ਜਾਂ ਨਹੀਂ ਰੰਗਦਾ ਪਿੰਡ 'ਚ?
ਹਾਂ।
ਉਹ ਭੇਜਦਾ। ਓਏ ਇਹ ਪੈਸੇ ਲੱਗਦੇ ਨੇ ਤੂੰ ਪੁੱਛ- ਜਿਹੜੇ ਰਾਹ ਹੀ ਨਹੀਂ ਪੈਣਾ ਤੂੰ ਉਹਦੀ ਗੱਲ ਕਿਉਂ ਤੋਰਦਾ ਯਾਰ ਫਿਰ ਉਹੀ ਗੱਲ ਤੇਰੀ।
ਉਹ ਕੌਣ ਪੁੱਤ ਯਾਰ ਇਹਦਾ ਫਿਰ ਮੈਨੂੰ ਪਤਾ।
ਕੀ ਪਤਾ ਪੈਣਾ ਹੋਵੇ ਭਾਈ
ਤੂੰ ਇਹਨਾਂ ਨੂੰ ਕਹਿ ਯਾਰ ਜਿਹੜਾ ਕੋਈ ਕਹਿੰਦਾ ਅਸੀਂ ਪੈਣਾਗਾ। ਉਹ ਕਿਉਂ ਮਾਰੀ ਜਾਂਦੇ ਹੋ?
ਉਹ ਮਾਰਦੀ ਆ ਯਾਰ ਟੁੰਡੀਆਂ ਖਾ ਲਿਆ ਯਾਰ ਇਹਨੂੰ ਮੈਂ ਤੋਰਦਾ ਇਹਨੂੰ।
ਆਏਂ ਆ ਪੁੱਤ ਦੇਖ ਮੇਰੀ ਗੱਲ ਸੁਣੋ।
ਹਿੰਡੋ ਨਹੀਂ ਭਾਂਦੀਆਂ ਦੇਖ ਲੈ।
ਉਹ ਹਿੰਦੂ ਆ ਪੁੱਤ ਕਿੱਥੇ
ਮੰਨਦੀਆਂ ਨੇ ਗੱਲ ਕਿਸੇ ਕੰਜਰ ਦੀ
ਉਹ ਮੰਨਦੀ ਆ ਇਹ ਕਿੱਥੇ ਜਾਤ ਮੰਨਣ ਵਾਲੀ ਹੁੰਦੀ ਐ।
ਮੰਨਦੀਆਂ ਨੇ ਮੇਰੇ ਤਾਂ ਭਾਈ ਹੱਥ ਖੜਿਆ ਮੇਰੇ ਕੋਲ ਤਾਂ ਕੁਛ ਹੈ ਨਹੀਂ। ਮੈਂ ਤੁਹਾਨੂੰ ਦੱਸਾਂ ਮੈਂ ਤਾਂ ਪਹਿਲਾਂ ਗੁਜ਼ਾਰਾ ਮਸਾਂ ਕਰਦਾ ਆਪਦਾ।
ਬਸ ਠੀਕ ਹੈ। ਸੁਣ ਗਿਆ?
ਪਾਪਾ ਇਹਨਾਂ ਨੂੰ ਕਹਿ ਤੂੰ ਫਰੇ ਮੰਨ ਜਾਣਗੇ। ਤੇਰੀ ਮੰਨਣਗੇ ਤਾਂ।
ਲੈ, ਸਾਡੇ ਕੋਲ ਕੀ ਆ ਬਾਪਾ ਉਹੀ ਗੱਲ ਤੂੰ ਮੜਾ ਕਹਿ ਨਾ ਯਾਰ ਕਿ ਭੇਜਣੀਆਂ ਨੇ।
ਸਾਨੂੰ ਨਹੀਂ ਪਤਾ ਪਾਪਾ ਇਸ ਤਾਂ ਜਾਣਾ ਹੈ।
ਭੇਜਣੀਆਂ ਕਿੱਥੇ ਆ?
ਫੇਰ?
ਜਦੋਂ ਕੋਲੇ ਹੈ ਨਹੀਂ ਨੂੰ ਕਹੀ ਤਾਂ ਜਾਂਦਾ ਵੀ ਕੋਲੇ ਹੈ ਨਹੀਂ ਕੁਛ ਭਾਈ ਮੇਰੇ
ਹੈਗੇ ਤਾਂ ਹੈਗੇ ਪਾਪਾ ਚਾਰ ਕਿੱਲੇ ਵਾਣ ਦੇ
ਇਹਨਾਂ ਦਾ ਨਿਬੇੜ ਗੱਲ ਕੱਲ ਨੂੰ ਫੇਰ ਇਹ ਰੌਲਾ ਪਾਉਣਗੇ ਇੱਥੇ ਜਾ ਕੇ
ਚਾਰ ਕਿੱਲੇ ਬਾਣ ਦੇ ਸੌਰੀਏ ਹੋਣਾ ਲੋਕਾਂ ਨੂੰ ਖਵਾਉਣ ਵਾਸਤੇ ਥੋੜੀ ਐ ਵੀ ਇਧਰੋਂ ਵੇਚੋ ਉਧਰ ਦੇਈ ਚੱਲੋ ਉਹਨਾਂ ਨੂੰ।
ਇਹ ਜਲੂਸ ਕੱਢਣੀ ਆ ਯਾਰ।
ਰੋਟ ਥੱਕ ਗਏ ਰੋਟੀ ਦਾ ਨਾਲ ਹੀ ਲੈਤਾ ਇਹਨਾਂ ਨੂੰ ਭੇਜੇ ਟਰੰਪ ਕੋਲੇ।
ਹਾਂ।
ਓਏ ਉਹ ਕਰਿਆ ਯਾਰ ਉਂਗਲਾਂ ਦੇ ਲ- ਲ- ਲਾਈਆਂ ਕਿਸੇ ਨੇ ਕੋਈ
ਆਹ ਦੇਖੀ ਆਹ ਦੇਖੀ।
ਤੂੰ ਫੜ ਲਗਾ ਵੀ ਕਿਸੇ ਤੋਂ। ਤੂੰ ਮੈਨੂੰ ਤਕੜਾ ਤੁਸੀਂ ਪੁੱਛ ਲਓ ਕਿਸ ਤੋਂ।
ਕੀ ਮੈਂ ਕਿਤੋਂ ਫੜ ਲਾਂ
ਆਪਾਂ
ਭਾਈ ਮੇਰੇ ਕੋਲੇ ਗੱਲ
ਮੈਨੂੰ ਕੋਈ
ਤਾਂ ਡਾਲ ਨਾ ਤਾਂ
ਸਿੱਧੀ ਐ
ਭੈਣ ਦੇ ਯਾਰ ਦੀ ਜਰਦੇ ਦੀ ਕੁੜੀ ਨਹੀਂ ਧਾਰ ਦਿੰਦਾ।
ਮੰਗਿਆ ਨਾ ਲੋੜ ਆਪਾਂ ਨੂੰ ਤਾਂ ਲੋੜ ਨਹੀਂ ਹੈਗੀ
ਨਹੀਂ ਤੇ ਯਾਰ ਦੀ ਤੇਰੀ
ਜਾਣਾ ਨਹੀਂ ਯਾਰ ਵੱਡਿਆ ਕਿਸੇ ਨੇ ਨਹੀਂ ਜਾਣਾ ਭਾਈ।
ਸਾਨੂੰ ਨਹੀਂ
ਕੋਈ ਨਹੀਂ ਜਾਂਦਾ
ਆਪਦਾ ਘਰੇ ਕੰਮ ਕਰੋ।
ਪਤਾ ਪਾਪਾ ਇਸ ਤਾਂ ਜਾਵਾਂਗੇ ਆਈ ਤਾਂ ਜਾਵਾਂਗੇ ਪਾਪਾ
ਬਾ ਠੀਕ ਹੈ ਰੋਟੀ ਲਿਆਓ ਰੋਟੀ ਲਿਆਓ ਚਲੋ।
ਜਾਓਗੇ ਤੁਸੀਂ।
ਜਾ। ਰੋਟੀਆਂ ਲਿਆਓ।
ਜਾਵਾਂਗੇ ਪਾਪਾ ਜਾਵਾਂਗੇ।
ਐ ਕਿਵੇਂ ਜਾਓਗੇ ਤੁਸੀਂ?
ਆਈ ਜਾਵਾਂਗੇ
ਮੈਂ ਤਾਂ ਦਿੰਦਾ ਨਹੀਂ ਕੋਈ ਭੈਣ ਦਾ ਸਾਲ ਲਾ ਲਓ ਮੇਰੇ ਕੋਲੇ ਕੁਝ ਨਹੀਂ ਹੈਗਾ। ਬਾਗ ਜੋ ਬਾਗ ਜੋ ਇੱਥੇ ਭੈਣ ਚ ਦਾ ਲਓ ਕਿਸੇ ਗਮੰਡੀ ਕੋਲ ਨਾਲ ਲੈ ਜਾਓ ਗਮੰਡੀ ਨੂੰ ਨਾਲ ਲੈ ਕੇ ਬਾਗ ਜੋ।
ਪਾਪਾ ਇਸ ਤਾਂ ਕੈਨੇਡਾ ਜਾਣਾ ਹੈਗਾ। ਗਾਹਾਂ ਜਵਾਕਾਂ ਦਾ ਵੀ ਸੋਚਣਾ ਹੈ।
ਕੱਢ ਦੋ ਜਲੂਸ ਭੈਣ ਚੋਦ ਦਿਓ।
ਹਾਂ ਜਲੂਸ ਕੱਢਣ ਦਾ ਆਈਆਂ ਨੇ ਹੋਰ
ਜਲੂਸ ਕਾਹਦਾ
ਆਹ
ਕਰਨ ਆਈਆਂ ਇਹ ਆਪਾਂ ਨੂੰ
ਸਾਰੀ ਦੁਨੀਆ ਜਾਈ ਜਾਂਦੀ ਹੈ।
ਭੇਜਾਂ।
ਹੂੰ
ਇਹਨੂੰ ਬਾਲੀ ਕਾਹਲਾ ਓਏ। ਆ ਵੀ ਬਾਲਾ ਗਿੱਧ ਉਹ ਮਾਂ ਅੱਧੀ ਰਾਤ ਗਿੱਧਾ ਪਾਈ ਜਾਂਦੇ ਇੱਥੇ ਭੈਣ ਚੋਦ ਦੇ ਖੁਸਰੇ ਨਚਾਉਣੇ ਇੱਥੇ।
ਤੂੰ ਨੀ ਚੁੱਪ ਕਰਦਾ ਫਿਰ ਤੈਨੂੰ ਕੀ ਹੋਊ ਤੂੰ ਭੇਜ ਦੇਗਾ। ਤੂੰ ਕਿਸੇ ਤੋਂ ਫੜ ਲੈ ਤੂੰ ਫੜ ਲੈ ਕਿਸੇ ਦੇ ਹਾਜੀ ਤੋਂ।
ਯਾਰ ਜਦੋਂ ਫੜ ਲਾ ਮੈਨੂੰ ਕੋਈ ਧਾਰ ਗੁੜ ਨਹੀਂ ਦਿੰਦਾ
ਜਾ ਜੇ ਫੜਨ ਨੂੰ 5-400 ਹੈ
ਤੁਸੀਂ ਕੰਮ ਕਰੋ ਭਾਈ ਆਪਦਾ ਕੰਮ ਕਰੋ ਤੁਸੀਂ ਕੋਈ ਕਿਧਰੇ ਨਹੀਂ ਜਾਣਾ।
ਆਹੋ ਰੋਟੀਆਂ ਤਾਂ ਭੇਜੀ ਖੜਾ ਬਾਹਰ।
ਸਾਨੂੰ ਨਹੀਂ ਪਤਾ ਪਾਪਾ ਗੱਲ ਸਰੇ ਨਾ ਕੋਈ ਅੱਜ।
ਆ ਸਾਡੀ ਇੱਜ਼ਤ ਰੋਲ ਨਹੀਂ ਆਈਆਂ ਸੀ ਤੁਸੀਂ ਵੀ ਫਲਾਨਾ
ਲਾ ਦੇ ਸਿਰੇ।
ਆ ਗੱਲ
ਜਾਂ ਨੂੰਹਾਂ ਤੇ
ਓਏ ਐ ਯਾਰ ਬਾਈ ਕੀ ਐ ਹੱਲ ਹੁੰਦੇ ਹੁੰਦੇ ਨੇ ਯਾਰ ਵਿਆਹ ਵੂਹ ਵੀ ਕਰਨਾ ਹੋਵੇ ਪਹਿਲਾਂ ਸਾਲ ਲੱਗਣਾ ਪੈਂਦਾ ਨਾ ਤੁਰਤ ਪੈਰ ਚੜਾ ਦੇ ਇਹਨਾਂ ਨੂੰ ਹੈਲੀਕਾਪਟਰ ਚ
ਕੋਈ ਰੋਟੀ ਦਾ ਨੀ, ਕੋਈ ਪਾਣੀ ਦਾ ਨਹੀਂ ਹੋਰ ਵਿੱਚ ਲਿਆ ਕੇ ਵਾਂਝੜਾ ਦੇਣੀਆਂ।
ਚਲੋ ਵੱਡਿਆ ਚਲੋ ਤੁਹਾਡੇ ਪਾਓ ਯਾਰ ਯਾਰ ਕੇ ਪਾਓ
ਓ ਯਾਰ ਪਰੇ ਆ ਯਾਰ ਤੂੰ
ਚਲੋ
ਚਲੋ ਪਾਓ
ਵੀ ਮਰੀ ਜਾਂਦੀ ਉੱਥੇ
ਸੁਣੋ ਜੀ ਆਪਾਂ ਭੋਲੇ ਦਾ ਵੀਹ ਵਾਰੀ ਡੰਗਾ ਲਾਇਆ ਜਦੋਂ ਮੁੰਡਾ ਬਿਮਾਰ ਸੀ ਤੁਸੀਂ ਉਹ ਤੋਂ ਪੁੱਛ ਲਓ
ਹਾਂ। ਉਹ ਭਾਈ 10 5000 ਹੁੰਦਾਗਾ। ਐ ਹੁਣ 20 ਲੱਖ
ਦੇ ਦੂਗਾ ਪੁੱਛ ਤਾਂ ਲਓ ਨਹੀਂ ਮੈਂ ਫੋਨ ਲਾ ਲੈਂਦੀ ਉਹਨੂੰ। ਨੰਬਰ ਦੇ ਮੈਨੂੰ।
ਤੂੰ ਲਾ। ਭੈਣ ਦੀ ਫੋਨ ਦੇਖ ਲੈ ਤੂੰ ਕਹਿ ਯਾਰ ਤੂੰ ਫਿਰ ਮਾੜਾ ਮੋਟਾ।
ਉਹ ਚੱਲ ਕਾਹਨੂੰ ਲੜਦੇ ਹੋ ਚਿਹਰਾ ਕੋਈ ਨਾ ਪਾਇਓ ਮੈਂ ਕੀ ਕਹਾਂ ਹੁਣ ਮੈਂ ਕਹੀ ਦਾ ਜਾਣਾ ਇਹਨਾਂ ਨੂੰ।
ਓਏ ਫਿਰ ਯਾਰ ਉਦੋਂ ਉਦੋਂ ਦਾ ਇਹਨੂੰ ਯਾਰ ਪਈ ਪਹਿਲੀ ਗੱਲ
ਪਾਪਾ ਮੈਨੂੰ ਨਹੀਂ ਪਤਾ ਸਵਾ ਤੇਰੇ ਸਸਰੇ ਦੇ ਗੰਢ ਅੱਜ ਤਾਂ ਜਾਣਾ ਹੈ।
ਅਫੜਾ ਹੀ ਹੋਊ, ਵੱਡਿਆ ਖੁੰਡਾ ਮੈਂ ਕੱਢਾਂ ਇਹਦੇ ਦੰਦ।
ਓਏ ਖ- ਖੜ ਜਾ ਨੂੰਹਾਂ ਓਏ ਨੂੰਹਾਂ ਨੂੰਹਾਂ ਨੇ ਓਏ ਨੂੰਹਾਂ ਨੇ।
ਤੋਰਾਂ ਇਹਨੂੰ ਬੂਥੀ ਦਾ ਦੇਖ ਲੈ ਤੇਰੀ ਬਾਹਰ ਜਾਣ ਵਾਲੀ ਆ
ਪਾਪਾ ਜਵਾਕਾਂ ਦਾ ਫਿਊਚਰ ਵੀ ਬਣਾਉਣਾ ਕੋਈ।
ਮੈਂ ਹੁਣ ਬਣਾ ਦੂੰ ਮੋਬਾਈਲ ਜਾ ਲਿਆ ਇਹਦਾ ਯਾਰ ਚੱਕ ਕੇ ਇਹਨੇ
ਜਵਾਕਾਂ ਦਾ ਕੋਈ ਭਲਾ ਜਵਾਕ ਦਾ ਜੰਮ ਲੋ
ਉਹ ਉਦੋਂ ਤੂੰ ਤੂੰ ਹੀ ਲਿਆ ਕੇ ਦਿੱਤਾ ਸੀ ਜਨਮ ਦਿਨ
ਤਾਂ ਮੋਬਾਈਲ 'ਚ ਖੋ ਇਹਨਾਂ ਨੇ
ਜਵਾਕ ਤਾਂ ਹੋਈ ਜਾਣਗੇ
ਤੇ ਜਨਮ ਦਿਨ ਤੇ ਤੈਨੂੰ ਮੈਂ ਕਿਹਾ ਇੰਨੇ ਪੈਸੇ ਨਾ ਲਾ 25000 ਦਾ ਮੋਬਾਈਲ ਲਿਆ ਫਿਰਦੀ ਆ ਚੱਕੀ ਯਾਰ
ਮੈਂ ਤੁਹਾਨੂੰ ਉਹਦੇ ਦਾ ਕਹਿਣਾ ਵੀ ਇਹਨਾਂ ਨੂੰ ਫੋਨ ਨਾ ਦਿਓ
ਮੈਂ ਬੰਦਾ ਭਾਈ ਤੇਰਾ ਮੋਬਾਈਲ ਅੱਜ ਤੋਂ। ਮੈਂ ਤਾਂ ਦਿੰਦਾ ਨਹੀਂ
ਮੈਂ ਕਿਹਾ ਬੰਦਾ ਮੈਂ ਆਪਣੇ ਪੇਕੇ ਫੋਨ ਨਹੀਂ ਲਾਉਣਾ ਹੁੰਦਾ।
ਮੈਂ ਹੁਣ ਲਵਾ ਦੂੰ।
ਤੇਰੇ ਵਾਲਾ ਫੜਾ ਤੇਰੇ ਵਾਲੀ ਫੜਾ
ਮੈਨੂੰ ਕਦੇ ਲਿਆ ਕੇ ਦਿੱਤਾ ਪਤਾ ਕੋਈ ਮਾਰੀ ਜਾਂਦਾ।
ਹਾਂ ਇਹਨੂੰ ਤਾਂ ਪਰ ਲਿਆ ਕੇ ਨਹੀਂ ਦਿੱਤਾ ਚੱਲ ਕੋਈ ਨਹੀਂ ਬੈਠੀ ਰਹਿ।
ਇਹਨਾਂ ਦੇ ਫੋਨ ਜੇ ਫੜ ਲਓ ਮੈਂ ਦੱਸਾਂ ਗੱਲ ਜੇ ਘਰ ਵਸਾਉਣਾ ਨਹੀਂ ਤਾਂ ਇਹਨਾਂ ਨੂੰ ਕੋਈ ਐ ਨਹੀਂ ਪਤਾ ਕੋਈ
ਚੱਲ ਚੰਗਾ ਬਸ।
ਫੁਰਰ ਕਰਦੇ।
ਦੇਖ ਲੈ ਪਾਪਾ ਵੀ ਬਾਪੂ ਮੇਰੇ ਕੋਲ ਤਾਂ ਹੈ ਹੀ ਨਹੀਂ।
ਓਏ ਆ ਤਾਂ
ਕੋਈ ਤੂੰ ਸੁਣ ਲਈ ਜਾਂਦਾ।
ਓਏ ਆ ਤਾਂ ਫਿਰ ਵੀ ਪਰ ਵੱਡੀ ਹੈ ਇਹਦੀ ਤਾਂ ਕਦਰ ਕਰੋ।
ਕੋਈ ਸਾਰਾ ਦਿਨ ਇਕੱਠੀਆਂ ਬੈਠੀਆਂ ਰਹਿੰਦੀਆਂ ਲੈ ਕੇ ਮੂਹਰੇ ਉਹਨੂੰ ਕਦਰ ਕਰੋ ਇਹਨਾਂ ਦੀ।
ਉਹ ਘੱਟ ਕੋਈ ਨਹੀਂ ਪਈ ਐ ਸਿੱਧੀ ਗੱਲ ਆ। ਤੈਨੂੰ ਐ ਵੀ ਇਹ ਘੱਟ ਘੱਟ ਕੋਈ ਨਹੀਂ ਹੈਗਾ।
ਮੈਂ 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 ਲੱਪੜਾਂ ਨਾਲ ਨਹੀਂ ਸਰਨਾ ਮੈਂ ਤਾਂ
ਜੇ ਇਹ ਕੰਮ ਕਰਦੀ ਹੋਊ ਤਾਂ ਉਹ ਲੈ ਕੇ ਇਹਦੇ ਕੋਲੇ ਮੋਬਾਈਲ ਆ ਜੂ। ਦੇਖੀ ਨਹੀਂ ਦੇਖੀ ਪਤਾ ਨਹੀਂ ਕੀ ਦਾ ਦੇਖਦੀਆਂ ਕੀ ਨਾ ਦੇਖਦੀਆਂ।
ਬਾਪੂ ਵਿਆਹ ਦੀ ਮੂਵੀ ਸੀ ਪਹਿਲਾਂ ਵਾਲੀ।
ਨਾ ਵਿਆਹ ਦੀ ਮੂਵੀ ਸੀ ਹਾਂ ਤੂੰ ਨਹੀਂ ਵਿਆਹ ਦੇਖਿਆ ਇਹਦਾ।
ਆ ਬਾਈ ਦੀ ਛੋਟੇ ਦੀ। ਤੂੰ ਸ਼ੱਕ ਕਰੀ ਜਾਂਦਾ
ਮੋਬਾਈਲ 'ਚ ਦੀਂਦਾ ਵਿਆਹ।
ਮੇਰੇ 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 ਨਾਲ ਤਾਂ ਫੋਟੋ ਇੱਕ ਨਹੀਂ ਕਰਾਈ ਭੈਣ ਚੋਦੀ ਨੇ ਉਹਦੇ ਵਿਆਹ 'ਚ ਫੋਟੋ ਦੇ
ਚਲੋ ਪਈ ਆ ਫਿਰ ਕਾਂ ਮਾਰੀ ਜਾਨਾ।
ਮੈਂ ਵੀਡੀਓ ਦੇਖੀ ਮੇਰੀ ਫਿਲਮ
ਕਾਹਨੂੰ ਪੁੱਤ ਲੋਟ ਹੀ
ਵੀਡੀਓ ਦੇਖਿਆ
ਦੇਖੀ ਸੀ
ਆਏ ਆਉਂਦੀਆਂ ਆਉਂਦੀਆਂ ਆਈਆਂ ਹੀ ਆ।
ਖਾਸਮਾਂ ਦੀ ਦੇਖਣੀ ਹੋਏਗੀ
ਮੂਵੀ ਦੇਖ ਲਈ ਫਿਰ ਕੀ ਲੋੜ ਹੈਗਾ
ਇਹਨਾਂ ਨੂੰ ਮੇੜ ਬਾਬਾ ਬਣ ਕੇ ਕੱਲ ਨੂੰ ਫੇਰ ਪੰਗ ਵਿੱਚ ਪੰਗਾ ਲਾਉਣ
ਨਿਮੇੜ ਕੀ ਆ ਮੈਂ ਤਾਂ ਕਹਿੰਦਾ ਪੁੱਤ ਮੇਰੇ ਕੋਲ ਤਾਂ ਕੁਝ ਨਹੀਂ ਹੈਗਾ। ਕਿਤੇ ਨਹੀਂ ਜਾਣ ਦੀ ਲੋੜ ਕੰਮ ਕਰੋ ਆਪਦਾ ਪਸ਼ੂ ਸਾਂਭੋ ਦੁੱਧ ਪੀਓ ਮੌਜ ਨਾਲ ਆਪਦਾ ਘਰੇ ਚੰਗੇ ਹੱਸਦੇ ਹੋ ਬਸਦੇ ਹੋ।
ਬਾ ਠੀਕ ਆ
ਉਹਨੂੰ
ਬਾ ਠੀਕ ਆ
ਹਾਂ
ਲੰਘਦਾ ਇਹਨਾਂ ਦੇ ਬੁਰਕੀ ਟੇਢੀ ਅੜੀ ਹੋਈ ਆ ਮੈਂ ਇਹਨਾਂ ਦੇ ਫੇਰੂ ਇਹਨਾਂ ਦੇ ਗਲ 'ਚ ਇਹਨਾਂ ਦੇ ਤੂੰ ਦੇਖੀ ਕੁਛ
ਚੱਲ ਬਾਈ ਪਈਏ
ਹੋਰ।
ਉਰੀ ਪਾਇਆ ਬਾਪਾ ਤੂੰ
ਨਹੀਂ ਤੂੰ ਪਾਪਾ ਜੀ ਤੋਰ ਦੋ ਤੁਸੀਂ ਇੱਥੇ ਬਹੁਤ ਪੈਸਾ ਹੈ
ਚੱਲ ਮੈਂ ਤਾਂ ਪੁੱਤ ਉਹ ਕਰਦਾ ਸੀ।
ਮਨ ਤਾਂ ਜਾ ਬਾਹਰ ਕਥਾਰ ਲੇਗੀ ਪੈਣ ਦੀ ਨ।
ਪੈਸਾ ਪੈਸਾ
ਵੇ ਅੱਗੇ ਵੀ ਸੋਚ ਲੈ ਕੁਛ।
ਸੋਚੇ ਹੀ ਪਿਆ ਬਣੀ ਪਿਆ
ਉਹ
ਇੱਥੇ ਮਿੱਟੀ ਨਾਲ ਮਿੱਟੀ ਹੋਈ ਜਾਂਦਾ ਰਹਿਣਾ 24
ਇੱਥੇ ਕੋਈ ਨਹੀਂ
ਉਹ ਪੈ ਜਾਓ ਭਾਈ ਪੈ ਜਾਓ
ਘੰਟੇ
ਚਲੋ।
ਪੈ ਜਾਓ
ਉਹ ਬਾਲੀ ਚੰਬਲੀ ਜਾਂਦੀ ਆ ਓਏ ਇਹ ਆਹ ਦੇਖੋ ਆਹ ਬੈਠੀ ਆ ਬੱਕਰੀ ਵਾਂਗੂ ਬੋਲ ਕੇ ਦਿਖਾਵੇ।
ਮੈਂ ਭੇਜਤੀ ਬਸ ਬਾਹਰ
ਵੱਡਾ ਕੱਲ ਨੂੰ ਨਾ ਇੱਕ ਬੈਟਰੀ ਜੀ ਨਵੀਂ ਲਿਆਈ ਚੰਗਾ ਯਾਰ ਇਹ ਖੜਨ ਜੇ ਲੱਗ ਗਈ ਯਾਰ ਇਹ।
ਉਹ ਤੂੰ ਧਾਗੇ ਪਾਉਣੇ ਅੱਧੀ ਰਾਤ ਵੱਡਿਆ ਲਿਆ ਦੇ ਵੱਡੇ ਕੋਲੇ ਬਟੂਆ ਅੜਾਇਆ ਹੋਇਆ ਵੱਡਾ ਮੰਗਦਾ ਵੱਡਾ ਫਿਰਦਾ ਲਿਆ ਦੇ ਇਹਨੂੰ ਭੈਣ ਦੀ ਦੂਰ ਵੀ ਨਾ।
ਉਹ ਪੁੱਤ ਰਾਤ ਨੂੰ ਪਸ਼ੂਆਂ 'ਚ ਗੇੜਾ ਮਾਰਨਾ ਪੈਂਦਾ ਚੰਗਾ ਜਿੱਦੇ ਸੱਪ ਲੜ ਗਿਆ ਮੇਰੇ ਉੱਤੇ ਪਤਾ ਲੱਗੂ ਚਾਨਣ ਨਹੀਂ
ਉਹ ਲੜ ਜੇ ਯਾਰ ਆ
ਉਹ ਮਰ ਜਾਏਗਾ
ਬੁਝੂ ਬਾਤ
ਸਾਪਣੀਆਂ ਆਹ ਲੜਨਗੀਆਂ ਤੇਰੇ ਆ ਮਾਰਨਗੀਆਂ ਤੇਰੇ ਮ- ਢੂਹੇ ਤੇ ਦੰਦ ਫਿਰ ਆ ਜਿਹੜੀ ਆਹ
ਫਿਰ ਕਿੱਡਾ ਕੁਛ ਨਾ ਹੋ ਜੂ
ਬੈਟਰੀ ਲਾ ਕੇ ਦੇਖ ਲੈ ਬਾਪੂ
ਚੰਗਾ ਮੈਂ ਤਾਂ ਪੈਣਾ ਬਾਈ ਫਿਰ ਜਾ ਕੇ ਛੋਟੇ।
ਤੂੰ ਪਾਇਆ ਜਾ ਯਾਰ।
ਉਰੀ ਪਾਇਆ ਮੈਂ ਤਾਂ ਕਹਿਣਾ ਤੂੰ।
ਨਹੀਂ ਪੁੱਤ ਮੈਂ ਉਧਰ ਗਾਈ ਸੂਣ ਵਾਲੀ ਆ ਫਿਰ ਉਹ ਨਿਗਾਹ ਰੱਖਣੀ ਪਊ ਤੇ ਕੋਮਾ ਐਸਾ
ਨਹੀਂ ਪੁੱਛ ਲੈ ਬਾਪੂ ਨੂੰ
ਜਾ ਉੱਥੇ ਨੇਰੇ ਚ ਠੇਪਾ ਨਾ ਖਾਲੀ ਜਾ
ਬਾਪੂ ਜ਼ਿੰਦਗੀ ਬਣ
ਨਹੀਂ ਕੋਈ ਨਾ
ਵਗ ਜਾ ਬਾ ਉਹ
ਜੂ ਬਾਪੂ
ਤੂੰ
ਬਣਾਵਾ ਜ਼ਿੰਦਗੀ ਭੈਣ ਦਾ ਅੱਛੇ।
ਮੈਂ ਲਾਉਣਾ ਫੈਰ ਕੀ ਜਾ ਹੋ ਸਾਰਾ
ਉਹ ਮਾਰੀ ਕਿਉਂ ਜਾਨਾ
ਜ਼ਿੰਦਗੀ ਬਣ ਜੂ ਜੱਗੀ ਪੁੱਛ ਲੈ ਬਾਪੂ ਨੂੰ।
ਐਂ ਕਰੋ ਤੁਹਾਨੂੰ ਮੈਂ ਇੱਕ
ਹਾਂ
ਬਾਹਰ ਕੋ ਸੌਖਾ ਹੋ ਜੂ
ਸਕੀਮ ਦੇ ਦੇਣਾ।
ਆਇਆ ਤੈਨੂੰ ਮੈਂ ਲੰਘਾ ਕੇ ਆਵਾਂ
ਇਹਨਾਂ ਨੂੰ ਚੜਾ ਦਿਓ ਜਹਾਜ਼ ਜਿਹੜਾ ਕਹਿੰਦੀਆਂ ਨੇ।
ਉਹ ਮੁੜ ਕੇ ਮੁੜਨੀਆਂ ਨਹੀਂ
ਮੈਂ ਕਹਣਾ ਕਾਹਨੂੰ ਚੜਾਉਣੇ ਆ।
ਅਸੀਂ ਕਿੱਧਰ ਜਾਣਾ ਦੇਖੀ
ਵਗ ਜਾਣਾ
ਲੈ ਪੁੱਤ ਖੜ ਜਾ, ਤੂੰ ਤਾਂ ਬੋਲ ਤੂੰ ਤਾਂ ਬੋਲ ਤੂੰ ਉਰੇ ਆ, ਉਰੇ ਆ,
ਤੜਕੇ ਤੇ ਕਾਂ ਝੂਲਦੀਆਂ ਫਿਰਨਾ।
ਬਾਪੂ
ਉਰੇ ਆ ਭਾਈ ਉਹ ਬਾਪੂ ਉਰੇ ਬੈਠ ਵੱਡਾ ਤਾਂ ਮੈਂ ਆ ਬਾਪੂ ਕੋਲੇ ਪੁੱਛਣਾ ਨਹੀਂ ਉਰੇ ਬੈਠ ਮੇਰੀ ਗੱਲ ਸੁਣ ਤੈਨੂੰ ਕਿਹਨੇ ਉਂਗਲ ਲਾਈ ਹੈ?
ਜਾ ਵਗ ਜਾ।
ਕਿਸੇ ਨੇ ਨਹੀਂ ਲਾਈ ਬਈ।
ਫਿਰ ਤੂੰ ਤੂੰ ਇਹ ਗੱਲਾਂ 'ਚ ਕਿਹੜੀਆਂ ਗੱਲਾਂ 'ਚ ਪਈ ਫਿਰਦੀ ਆਂ? ਤੈਨੂੰ ਇੱਥੇ ਕਾਹ ਦਾ ਤੋੜਾ
ਤੋੜਾ ਤਾਂ ਨਹੀਂ ਹੁਣ ਆਪਾਂ ਬਾਹਰ ਵਗ ਜਾਂਗੀਆਂ ਗਾਹਾਂ ਪੜ੍ਹਿਆ ਲਿਖਿਆ ਕੁੜੀਆਂ ਸੀ ਤੇ ਲੋਕ ਗੁਆਂਢੀਆਂ ਨੇ
ਦੂਰ ਫੁੱਟ ਦੂਰ ਇੱਧਰ ਦੇਖੀ ਬ- ਫਾਸਲਾ ਕਿੰਨਾ
ਤੂੰ ਚੌਰਾ ਤੇ ਬੈਠਾ ਪਰ
ਤੂੰ ਬੜਾਈ ਜੇ ਜਾਂਦੇ ਛੋਟੇ ਤੋਂ ਲਵਾ ਦੇਂਗੀ ਪੈਸੇ ਜਾ ਭੱਜ
ਚਲੋ ਕਰਾ ਰੋਟੀ ਲਿਆਓ
ਗੱਲ
ਬਸ ਭੱਜ
ਪਾਈਨਾ ਜੀ
ਤਾਂ ਸੁਣ ਲੈ ਜੀ
ਬਸ ਨਹੀਂ ਬਸ ਕੋਈ ਨਹੀਂ ਸੁਣਦਾ ਜੀ ਕਿਹਨੂੰ ਕਿਹਾ
ਜਾ ਰੋਟੀ ਬਾਹਰ ਲਿਆ ਦੇ ਉਹਨੂੰ ਰੋਟੀ।
ਉਹਨੂੰ ਕਿਹਾ ਜੀ
ਫਿਰ ਇਹਨੂੰ ਇੱਧਰ ਬੈਠ ਹਾਂ ਹੁਣ ਕੀ
ਹਾਂ ਉਹਦੇ ਬੰਦੇ ਨੂੰ ਕੀ ਕਹੂੰਗੀ?
ਜਾ ਵਗ ਜਾ ਉੱਤੇ ਜਾ ਚੰਗਾ
ਹੋ ਗਈ
ਤੇ ਬਿਨਾਂ ਦੀ ਗੱਲ
ਖੜੀ ਹੋ ਜਾ ਮੈਂ ਹੁਣ ਬਾਹਰ ਭੇਜ ਦੂੰ ਚੱਲ ਲਾਵਾਂ ਮੋਹਰ ਕਸਾਰ ਲੇਗੀ ਜਾ ਖੜੀ ਹੋ।
ਲਿਆ ਲਿਆ ਪਰ ਦੇਖੀ ਪੁੱਛ ਪੁੱਛ ਲਓ
ਚੱਲ ਭੇਜ ਇਹਨੂੰ ਯਾਰ ਚੱਲ।
ਮੇਰੀ ਗੱਲ ਸੁਣ ਭਾਈ ਮੈਂ ਤਾਂ ਨਹੀਂ ਕਹੀ ਜਾਂਦਾ
ਮੈਂ ਤਾਂ ਭਾਈ ਸਿੱਧੀ ਗੱਲ ਆਪਣੇ ਤਾਂ ਹੱਥ ਖੜੇ ਨੇ ਉਹ ਪਾਪਾ ਫੇਰ ਆਉਂਦਾ ਗਾ।
ਉਹ ਗੁੱਸੇ 'ਚ ਮੈਥੋਂ ਤੇਰੇ ਵੱਜਦਾਗਾ ਫੇਰ ਤੂੰ ਮੇਰੇ ਨਾਲ ਲੜਦੀ ਰਹਿਣੀ ਆ ਚੱਲ ਕੋਈ ਨੀ ਬਾਹਲਾ ਤਾਂ ਨਹੀਂ ਵੱਜਿਆ
ਮੈਂ ਕਿਹੜਾ ਗੁੱਸਾ ਕਰਦੀ ਹਾਂ ਜੀ।
ਉਹ ਤਾਂ ਮੈਨੂੰ ਪਤਾ 20 ਸਾਲ ਹੋ ਗਏ ਤੈਨੂੰ ਖਾਂਦੀ ਨੂੰ ਕਿੱਥੇ ਜਾਤ ਤੇਰੀ ਸੁਧਰਨ
ਪਾਇਓ ਜਵਾਕੋ
ਆ ਗਿਆ ਪਾਪਾ ਨਾ ਬਹਿ ਜਾਂਦੀਆਂ ਵਗ ਜਾਂਦੀਆਂ ਫਿਰ
ਵਾਲੀ ਆ
ਤੂੰ ਉਤਰੀਆਂ ਨਹੀਂ ਸੀ ਅਜੇ ਜਹਾਜ਼ ਤੋਂ
ਨਾ ਬਾਪੂ ਇਹ ਤਾਂ ਪੌੜੀ 'ਚ ਪੈਰ ਹੀ ਧਰਦੀਆਂ ਸੀ
ਕੰਜਰ ਜਲੂਸ ਕੱਢੀ ਜਾਂਦੇ ਨੇ ਰੋਜ਼ ਦਾ ਕੰਮ ਆਗਾ ਗਵਾਂਢੀ ਕੋਠਿਆਂ ਤੇ ਖੜੇ ਆ
ਜਾ ਤੂੰ ਤਾਂ ਵਗ ਜਾ, ਹੁਣ ਇੱਥੇ ਹੀ ਕਰਦਾ।
ਉਹ ਗਵਾਂਢੀ ਦਾ ਕੁੱਟ ਤੂੰ ਇੱਧਰ ਪਾਸਪੋਰਟ ਅਪਲਾਈ ਕਰਨ ਗਿਆ ਸੀ ਚੌਰਿਆ
ਉਹ ਮੈਂ ਤਾਂ ਉਹ ਭੌਂਕੀ ਜਾਂਦਾ ਸੀ ਕੁੱਤਾ ਉਧਰ
ਉਹ ਕਿਹੜਾ ਟਿਕਦਾ ਰਾਤ ਨੂੰ ਖਾਂਦਾ ਜੀਭ ਵਾਲੀ ਸਾਰੀ ਰਾਤ ਤੁਰਿਆ ਫਿਰਦਾ ਹੈ। ਦਿਨੇ ਸੌਂ ਜਾਂਦਾ ਹੈ।
ਗਾਈ ਕਨੀ ਨਿਗਾਹ ਮਾਰ ਕੇ ਤੁਹਾਨੂੰ ਪਤਾ ਨਹੀਂ ਵੀ ਸੂਣ ਵਾਲੀ ਐ
ਆ ਗਾਈ ਗਣੀ ਆ ਪਵਾਇਆ ਜੇਰ
ਉਹ ਤਾਂ ਬਾਹਲਾ ਤਾਂ ਚੱਕ ਕੇ ਪੈਣਾ ਯਾਰ
ਓਏ ਫੇਰ ਪੁੱਤ ਮੇਰੇ ਥੱਲੇ ਉਹ ਲੋਟ ਨਹੀਂ ਹੁੰਦਾ ਔਖਾ ਹੁੰਦਾ ਲੋਕਾਂ ਨੂੰ ਤੁਸੀਂ ਖਾ ਲਈ
ਰੋਟੀ ਖਾ ਲਈ ਸਾਡੇ ਕਿੱਥੇ ਖਾਣ ਦਿੰਦੇ ਸਾਨੂੰ ਪੈ ਗਈਆਂ ਉੱਡ ਕੇ ਉਹ
ਪਹਿਲਾਂ ਆ ਜਾਂਦੇ ਮੇਰੇ ਕੋਲ ਉੱਥੇ ਪਰੌਂਠੇ ਖਾ ਕੇ ਹਟਿਆ ਮੈਂ ਤਾਂ ਨੂਣ ਮਿਰਚਾਂ ਵਾਲੇ
ਭੈਣ ਚੋਦ ਦੀਆਂ ਭਕਾਈ ਮਾਰੀ ਜਾਂਦੀਆਂ ਹਜੇ ਮੈਂ ਕਹਿੰਦਾ
ਹੂੰ।
ਹਜੇ ਕਿਹੜਾ ਹੜਦੀਆਂ
ਵੀ
ਇਹਨਾਂ ਨੂੰ ਮਾੜਾ ਜਿਹਾ ਚੰਡ ਕੇ ਰੱਖੋ ਮੈਂ ਦੱਸਾਂ ਗੱਲ ਸਾਰਾ ਕੁਝ ਬਕਾ ਕੇ ਮੁੜ ਕੇ ਇਹਨਾਂ ਨੇ ਨਹੀਂ ਆਉਣਾ ਆਉਣਾ ਇੱਥੇ ਝਾਕੋਗੇ ਹਾਂ
ਉਹ ਮਾ ਕਾਹਨੂੰ ਯਾਰ ਜਾ ਹੁਣ ਤੂੰ ਪੈ ਜਾ
ਜਾ ਤੂੰ ਬਾਪੂ ਜਾ ਯਾਰ ਪੈ ਜਾ ਸੌਂ ਜਾ ਪੈ ਜਾ ਪਾਣੀ
ਪਾ ਪਾਣੀ ਪੀਣਾ ਸੀ ਇੱਕ ਤਾਂ ਮੇਰੇ ਸਰਾਣੇ ਇਹਨਾਂ ਨੂੰ ਕਹੋ ਭਾਈ ਪਾਣੀ ਧਰਿਆ ਕਰਨ ਰਾਤ ਨੂੰ 20 ਵਾਰੀ ਉੱਠਣਾ ਪੈਂਦਾ ਮੈਨੂੰ ਪਾਣੀ
ਤੂੰ ਬਾਹਲਾ ਉਹਨਾਂ ਦੇ ਉੱਤੇ ਨਾ ਹਿਣਕਿਆ ਜਾ ਕਰ ਯਾਰ ਉਧਰ ਮੈਂ ਲਿਆ ਦੂੰ ਤੈਨੂੰ
ਯਾਰ ਫਿਰ ਪਾਣੀ ਧਰਾ ਦਿਆ ਕਰੋ ਮੇਰੇ ਸਰਾਣੇ ਯਾਰ ਮੈਂ ਹੋਰ ਕੀ ਕਰਾਂ
ਜਾ ਵਗ ਜਾ ਮੈਂ ਤੇਰੇ ਆਉਣਾ ਯਾਰ ਚੰਗਾ ਵਗ
ਧਰਿਆ ਯਾਰ
ਆ ਪਾਣੀ ਧਰੇ ਤੁਸੀਂ ਭੈਣ ਦੇ ਖਾਸਮਾਂ ਦਿਓ ਕਾਹਨੂੰ ਬੈਠਣ ਦਿੰਦੇ ਹੋ ਮੈਨੂੰ
ਪਾਣੀ ਨੂੰ ਭੈਣ ਦੀ
ਮੇਰੀ ਗੱਲ ਸੁਣ ਲਓ ਭਣੋਆਂ ਦੇ ਮਗਰ ਨਾ ਲੱਗ ਜਾਓ ਕਿਤੇ ਮੈਨੂੰ ਤਾਂ ਕਹੀ ਜਾਂਦੇ ਹੋ ਵਗ ਜਾ ਵਗ ਜਾ
ਉਹ ਐਂ ਤਾਂ ਵਿਆਹ ਕੇ ਲਿਆਇਆ ਸੁਣਨੀ ਵੀ ਪੈਂਦੀ ਆ ਤੂੰ ਤਾਂ ਸਾਰੀ ਉਮਰ ਨਹੀਂ ਸੁਣੀ ਬੇਬੇ ਦੀ
ਜਾ ਪੈ ਜਾ ਹੁਣ ਯਾਰ ਤੜਕੇ ਉੱਠਣਾ ਵੀ ਅਸੀਂ
ਮੈਂ ਸੁਣੀ ਨਹੀਂ ਤਾਂ ਹੀ ਆ ਇੰਨਾ ਕੁਝ ਬਣਿਆ ਪਿਆ ਹਾਂ।
ਉਹ ਮੇਰੇ ਵਾਲੀ ਤਾਂ ਨਰਮਾ ਵਾ ਇੰਨਾ ਕੁੱਟਦਾ ਫਿਰ ਵੀ ਚੱਲ ਜਾਂਦੀ ਆ ਇਹਦੇ ਵਾਲੀ ਮੈਨੂੰ ਤੇਜ਼ ਲੱਗਦੀ ਆ, ਉਹ ਭ- ਮਾੜੀ ਭਾਲੀ ਗਈ
ਇਹ ਲਾਉਂਦਾ ਨਹੀਂ ਲਾਵੇ ਮਾਰ ਕੇ ਜਨਾਨੀ ਬੋਲ ਜੇ ਬੰਦੇ ਮੂਰੇ ਹੈ ਸਾਲੇ ਉਹ ਤੀਵੀਆਂ ਨਾਲ ਦੇ ਹੋਏ ਪਿਓ ਤੁਸੀਂ ਵੀ
ਮੈਨੂੰ ਨਾ ਵਿੱਚ ਘੜੀਸ ਜੇ ਮੈਂ
ਤਾੜ ਕੇ ਰੱਖੀ ਹੋਈ ਆ ਮਰੀ ਜਾਂਦਾ ਭਕਾਈ
ਉਂਗਲ ਤਾਂ ਤੇਰੇ ਵਾਲੀ ਵੀ ਲਾਉਂਦੀ ਆ ਉਹਨੂੰ ਛੋਟੀ ਨੂੰ
ਅੱਛਾ
ਉਹ ਤੂੰ ਹੁਣ ਪੈਨਾ ਕਿ ਕਿਵੇਂ ਕਰਦਾ ਹੈ
ਹਾਂ
ਭੈਣ ਨੂੰ ਗੜਾ ਲਾ ਮੇਰੀ ਜਾਉਣੇ ਦੀ ਨੂੰ। ਮਾੜੇ ਚੌਣੇ ਤੇ ਭੁੱਖੇ ਪਏ ਨੇ ਹਾਂ ਇਹ ਕਹੀ ਕਿ ਭੈਣ ਦੀ ਉਹਦੇ ਦੋ ਦਿਨ ਹੋ ਗਏ ਭੁੱਖੇ ਪੈਂਦਾਂ ਨੂੰ ਕਹ ਸਾਨੂੰ ਇਹੋ ਜਿਹੀਆਂ ਭਾਲੀਆਂ ਕਹਿ ਭੈਣ ਚੋਦ ਦੀਆਂ
ਕੀ ਜਾਨ ਨਿਕਲਦੀ ਆ ਨਾਲ ਤਾਂ ਰੋਟੀ ਦਿੰਦੀਆਂ ਨੇ ਇੱਥੇ ਚੁੱਲ੍ਹੇ ਮੂਹਰੇ ਕੀ ਆ ਆ ਜਾਓ ਅੰਦਰ ਇੱਥੇ ਇੱਥੇ ਖਾਂਦੇ ਨਹੀਂ ਹੈਗੇ ਰੋਟੀ ਆਹ ਫੜੋ ਇਹਦਾ ਮਾਰ ਤੇ ਬੁੜੇ ਉੱਥੇ ਮੰਜੇ ਤੇ ਹੀ ਪੈ ਜਾਂਦਾ ਉੱਥੇ ਲਿਆ ਦਿੰਦਾ ਮੈਂ
ਕੀ ਕਹਿੰਦੇ
ਉਹ ਪਤਾ ਯਾਰ ਪਾਣੀ ਦੀ ਤੇ ਲੱਗੀ ਪਈ ਸੀ ਆਏ ਚਲੋ ਭਾਈ ਆਰਾਮ ਕਰੋ ਕੰਜਰ ਦੇ ਅੱਧੀ ਰਾਤ ਲੱਗੇ ਰਹਿੰਦੇ ਆ
ਲੱਗੀ ਆ ਤੇ ਇਹਨੂੰ ਆ ਨਹੀਂ ਦੇਖਦੇ ਵੀ ਸਾਰਾ ਦਿਨ ਖੇਤੋਂ ਆਵਾਂਗੇ ਉਹਨਾਂ ਮਾਰ ਤੇ ਆ ਉਹ ਗਾਈ ਦੇਖਿਆ ਉਹ ਵੱਡਾ।
ਆ ਲੈ ਜੀ।
ਚੁੱਪ ਚੁੱਪ ਬਸ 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 ਗਵਾਂਢੀ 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 ਗਵਾਂਢੀ
ਉਹ ਭਾਈ ਦੇ ਖਸਮਾਂ ਦਾ ਕਿਉਂ ਮਾਰੀ ਜਾਂਦਾ ਹਾਂ
ਮੈਂ ਲਾਉਣਾ ਇਹਦੇ ਬੀਜਾ ਇਹਦਾ ਭੈਣ ਚੋਦ ਦੀ।
ਚਲੋ ਉਧਰ ਪਾਓ
ਉਹਨੇ ਪਈਏ
ਖੜ ਜਾ ਮੈਂ ਭੇਜਦਾ ਟਰੰਪ ਕੋਲੇ ਨੂੰ ਚੱਲ ਚੱਲ
ਇੰਨੇ ਕਰੇ ਬਣੇ ਲੋਟ ਹੀ ਨਹੀਂ ਆਉਂਦੀ ਹੈਗੀਆਂ ਚੱਲ ਚਲੋ
ਮੈਂ ਤੇਰਾ ਪੇਕਾ ਹੁਣੀ ਕੱਢ ਦੂੰ।
ਇੰਨੀਆਂ ਚਿੱਤ ਪਾ ਲਈਆਂ ਇਹਨਾਂ ਨੇ ਚਲੋ
ਤੂੰ- ਤੂੰ ਜੇ ਤੂੰ ਸਾਹ ਕੱਢਣਾ ਚੌਰਿਆ
ਮੈਂ ਨਹੀਂ ਪੁੱਤ ਬੋਲਦਾ ਮੈਂ ਤਾਂ ਪੈਨਾ ਆਪਦਾ।
ਨਾ ਬੋਲ
ਗਾਈ ਕੰਨੀ ਨਿਗਾਹ ਮਾਰੇ ਉਹ ਆਪਦੀ।
ਬਾਹਰ ਤੇ
ਇਹਨੇ ਬੜਾ ਯਾਰ ਇਹਨੇ ਤਾਂ ਮਾਰ ਤੇ ਜਾਣਾ
ਉਹ ਮੈਂ ਤੂੰ ਮੈਨੂੰ ਜੇਲ੍ਹ ਕੱਟਣੀ ਪਈ ਉਹ ਮੈਂ ਇਹ ਜਨਾਨੀ ਨੂੰ ਮਾਰ ਦੂੰ। ਭੈਣ ਚੋਦ ਦੀ ਡਰਾਬਾ ਦਿੰਦੀ ਆ ਸਹੁਰਿਆਂ ਦਾ ਸਹੁਰੇ ਭੈਣ ਦੀ ਫੁੱਦੀ ਤੇਰੇ ਜਿਹੜਾ
ਉਹ ਚੱਲ ਪਿਆ ਯਾਰ ਹੁਣ ਨਾ ਬਾਈ ਬਣ ਕੇ ਬੋਲ ਯਾਰ ਨੀਂਦ ਆਈ ਜਾਂਦੀ ਹੈ ਸੌਂ ਲੱਗੇ।
ਸਾਰੇ ਅਫਸਰ ਨੇ ਨਾ ਭੈਣ ਚੋਦ ਦੀਏ ਰਾਤਾਂ ਨੂੰ ਲੁੱਟਦੇ ਆ ਲੋਕਾਂ ਨੂੰ ਸੜਕਾਂ ਤੇ ਖੜ ਖੜ ਦਾਤ ਦਿਖਾ ਦਿਖਾ ਸਾਲੀ ਬਣੀ ਆ ਕਬੀਲਦਾਰੀ।
ਟੱਪ ਕੇ ਆਏ ਨੇ ਰੋਟੀ ਕਿਤੇ ਚੰਗੀ ਲੱਗਦੀ ਆ। ਬਾਹਰ ਆਉਂਦੇ ਨਹੀਂ ਬਾਹਰ।
ਉਹ
ਓਏ ਆ ਜਾ ਪੈ ਜਾ ਯਾਰ ਕਿਉਂ ਜਲੂਸ ਕੱਢਿਆ ਬੋਲੀ ਜਾਣ ਦਾ ਆਪੀ ਟੇਕ ਕੇ ਪੈ ਜਾਣਗੇ।